ਇੱਕ ਸਾਲ ਚੱਲੇ ਕਿਸਾਨੀ ਅੰਦੋਲਨ ਨੂੰ ਭਾਰਤ ਭਰ ਚੋਂ ਕੋਈ ਕਿਵੇਂ ਭੁੱਲ ਸਕਦਾ ਹੈ? ਇੱਕ ਸ਼ਾਨਦਾਰ ਅੰਦੋਲਨ ਜਿਹਨੇ ਕੇਂਦਰ ਸਰਕਾਰ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਕਰ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਤਿੰਨ ਦਰਜਨ ਦੇ ਕਰੀਬ ਜੋ ਕਿਸਾਨ ਜਥੇਬੰਦੀਆਂ ਸਨ, ਇਹਨਾਂ 'ਚ ਕੁਝ ਨਾ ਕੁਝ ਗੱਲਾਂ ਨੂੰ ਲੈ ਕੇ ਮਨ ਮੁਟਾਵ ਹੋ ਜਾਂਦਾ ਹੈ ਤੇ ਇਹ ਸ਼ਾਇਦ ਥੋੜਾ ਜਿਹਾ ਅੱਡ ਅੱਡ ਰਾਹ ਪੈ ਜਾਂਦੀਆਂ ਨੇ। ਲੇਕਿਨ ਹੁਣ ਰਾਜੇਵਾਲ ਗਰੁੱਪ ਨਾਲ ਸੰਬੰਧਿਤ ਪੰਜ ਅਜਿਹੀਆਂ ਕਿਸਾਨ ਜਥੇਬੰਦੀਆਂ ਮੁੜ ਦੁਬਾਰਾ ਇਕਮੁੱਠ ਹੋ ਗਈਆਂ ਨੇ ਤੇ ਹੁਣ ਉਹ ਕੋਸ਼ਿਸ਼ ਕਰ ਰਹੀਆਂ ਨੇ ਕਿ ਜਿਹੜੇ ਵੀ ਪੰਜਾਬ ਦੇ ਕਿਸਾਨੀ ਕਿਸਾਨੀ ਦੇ ਮੁੱਦੇ ਨੇ, ਉਹਨਾਂ ਤੇ ਇਕੱਠੇ ਹੋ ਕੇ ਹੰਭਲਾ ਮਾਰਿਆ ਜਾਵੇ ਤੇ ਕੋਈ ਫੈਸਲਾ ਲਿਆ ਜਾਵੇ। ਸ਼ਾਇਦ ਇਸੇ ਗੱਲ ਨੂੰ ਲੈ ਕੇ ਅੱਜ ਸੋਲਾਂ ਜਨਵਰੀ ਨੂੰ ਜਲੰਧਰ ਵਿਖੇ ਇੱਕ ਮੀਟਿੰਗ, ਇੱਕ ਕਾਨਫਰੰਸ ਵੀ ਇਹਨਾਂ ਦੀ ਆਪਸ 'ਚ ਕੀਤੀ ਜਾ ਰਹੀ ਹੈ। ਫਿਰ ਇਹ ਫੈਸਲਾ ਲੈਣਗੇ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਅਠਾਰਾਂ ਤਰੀਕ ਨੂੰ ਇਹਨਾਂ ਨੇ ਪਾਣੀ ਦੇ ਮੁੱਦੇ ਧਰਨਾ ਦੇਣਾ ਸੀਗਾ, ਉਹਨੂੰ ਸ਼ਾਇਦ ਮੁਲਤਵੀ ਕਰਤਾ ਜਾਵੇ ਅਤੇ ਛੱਬੀ ਜਨਵਰੀ ਨੂੰ, ਯਾਨੀ ਕਿ ਰਿਪਬਲਿਕ ਡੇ ਵਾਲੇ ਦਿਨ, ਗਣਤੰਤਰ ਦਿਵਸ ਵਾਲੇ ਦਿਨ ਜਿਹੜੀ ਟਰੈਕਟਰ ਪਰੇਡ ਹੈ, ਉਹਦੀ ਵੀ ਤਿਆਰੀ ਮੁਕੰਮਲ ਕੀਤੀ ਜਾਵੇ ਤੇ ਨਾਲ ਦੇ ਨਾਲ ਅਠਾਈ ਜਨਵਰੀ ਨੂੰ ਫਿਰ ਚੰਡੀਗੜ੍ਹ ਵਿਖੇ ਪਾਣੀ ਦੇ ਮੁੱਦਿਆਂ ਤੇ ਇਹ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਖਾਸ ਕਰ ਰਾਜੇਵਾਲ ਗਰੁੱਪ ਦੇ ਨਾਲ ਸੰਬੰਧਿਤ ਜੋ ਇਹ ਪੰਜ ਕਿਸਾਨ ਜਥੇਬੰਦੀਆਂ ਨੇ, ਇਹ ਆਪਸ 'ਚ ਇਕਮੁੱਠ ਹੋਣਗੀਆਂ ਤੇ ਫਿਰ ਇੱਕਸਾਰ ਹੋ ਕੇ ਕੋਈ ਨਾ ਕੋਈ ਫੈਸਲਾ ਲੈਣਗੀਆਂ। ਤੁਹਾਨੂੰ ਦੱਸ ਦਿੰਦੇ ਆ ਕਿ ਕਿਸਾਨ ਜਥੇਬੰਦੀਆਂ ਮੁੜ ਦੁਬਾਰਾ ਕੋਈ ਵੱਡਾ ਹਮਲਾ ਮਾਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਉਂਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰਾਂ ਵੱਲੋਂ ਇਹਨਾਂ ਦੇ ਹੱਕ ਦੇ ਵਿੱਚ ਕਈ ਅਜਿਹੇ ਫੈਸਲੇ ਨੇ ਜਿਹੜੇ ਲੈਣ ਦਾ ਵਾਅਦਾ ਕੀਤਾ ਗਿਆ ਸੀਗਾ, ਲੇਕਿਨ ਹਾਲੇ ਤੱਕ ਉਹ ਨੇਪਰੇ ਨਹੀਂ ਚਾੜੇ ਗਏ।